ਮੇਰੇ ਨਾਲ ਦੇ ਇੰਜੀਨੀਅਰਿੰਗ ਕਰਕੇ ਕਈ ਅਮਰੀਕਾ ਬੈਠੇ ਹੋ, ਕੈਨੇਡਾ ਬੈਠੇ ਹੋ ਆ, ਆਸਟ੍ਰੇਲੀਆ ਬੈਠੇ ਹੋ ਆ।
ਅੱਛਾ।
ਉਹ ਜਦੋਂ ਵੀ ਇੰਡੀਆ ਆਉਂਦੇ, ਮੈਨੂੰ ਮਿਲ ਕੇ ਜਾਂਦੇ ਆ।
ਅੱਛਾ।
ਤੇ ਉਹ ਅਕਸਰ ਹੀ ਇਹ ਕਹਿੰਦੇ ਆ ਕਿ ਯਾਰ ਤੇਰਾ ਸੂਤ ਆ।
ਇਹ ਵੀ ਚੀਜ਼ਾਂ ਦੇਖਦੇ ਨੇ ਕਿ ਇੱਕ ਤਾਂ ਸਾਰਾ ਪਰਿਵਾਰ ਇਕੱਠਾ, ਦੂਜਾ ਘਰ ਦੇ ਵਿੱਚ ਹੀ ਸਾਰਾ ਕੰਮ ਵਧੀਆ ਤਰੀਕੇ ਦੇ ਨਾਲ ਸਕੂਨ ਨਾਲ ਕਰ ਰਿਹਾ। ਇਹੋ ਜਿਹੀ ਜ਼ਿੰਦਗੀ ਮੈਨੂੰ ਲੱਗਦਾ ਲੱਭਦੀ ਵੀ ਨਹੀਂ।
ਨਹੀਂ ਲੱਭਦੀ ਭਾਜੀ।
ਹਾਂ।
ਮੇਰੇ ਦੋਸਤ ਆਉਂਦੇ ਆ ਕਈ, ਉਹ ਆਪਣੇ ਪੇਰੈਂਟਸ ਨੂੰ ਬਾਹਰ ਲੈ ਜਾਣਾ ਚਾਹੁੰਦੇ ਆ ਕਿ ਸਾਡੇ ਕੋਲ ਆ ਕੇ ਰਹੋ, ਪਰ ਉਹਨਾਂ ਦੇ ਜਿਹੜੇ ਬਜ਼ੁਰਗ ਆ, ਉਹਨਾਂ ਦਾ ਉੱਥੇ ਦਿਲ ਹੀ ਨਹੀਂ ਲੱਗਦਾ ਜਾ ਕੇ।
ਅੱਛਾ। ਹਾਂ, ਕੀ ਕੀ ਬਣਾਉਂਦੇ ਹੋ ਜੀ, ਕਿੰਨੀ ਤਰ੍ਹਾਂ ਦਾ ਗੁੜ ਤਿਆਰ ਕਰਦੇ ਹੋ?
ਹਲਦੀ ਵਾਲੀ ਸ਼ੱਕਰ ਹੁੰਦੀ ਆ ਸਾਡੇ ਕੋਲ, ਮੋਰਿੰਗਾ ਸੌਂਫ ਵਾਲੀ ਕੈਂਡੀ ਹੁੰਦੀ ਆ, ਮੋਰਿੰਗੇ ਵਾਲੀ ਹੁੰਦੀ ਆ, ਹਲਦੀ ਵਾਲੀ ਕੈਂਡੀ ਹੁੰਦੀ ਆ ਜੀ।
ਠੀਕ ਹੈ।
ਤਾਂ ਹੁਣ ਆਹ ਵਾਲੇ ਆ, ਇਹਦੇ ਵਿੱਚ ਮੂੰਗਫਲੀ, ਤਿਲ, ਸੌਂਫ ਤੇ ਗਰੀ ਬਰੂਦਾ, ਦੇਸੀ ਘਿਓ ਵਗੈਰਾ ਸਾਰਾ।
ਅੱਛਾ। ਅੱਛਾ, ਦੇਸੀ ਘਿਓ ਵਾਲਾ ਗੁੜ ਹੈ ਇਹ?
ਹਾਂਜੀ, ਦੇਸੀ ਘਿਓ ਵੀ ਇਹਦੇ ਵਿੱਚ ਪਾਇਆ ਹੋਇਆ ਜੀ। ਹਾਂਜੀ,
ਤੁਹਾਡੇ ਕੋਲ ਕੋਈ ਆ ਵੀ ਜਾਂਦਾ ਕਿ ਸਪੈਸ਼ਲ ਮੈਨੂੰ ਆਹ ਚੀਜ਼ਾਂ ਪਾ ਕੇ ਤਿਆਰ ਕਰਕੇ ਦਿਓ?
ਆਹ ਦੇਖੋ ਪਿਆ ਹੀ ਆ ਸਮਾਨ।
ਹਾਂਜੀ।
ਇਹ ਬੰਦਾ ਕੋਈ ਛੱਡ ਗਿਆ ਸਮਾਨ ਆਪਣਾ। ਇਹ 5 ਕਿੱਲੋ ਸਮਾਨ ਆ, ਇਹ 15 ਕਿੱਲੋ ਗੁੜ 'ਚ ਪੈਣਾ ਆ।
ਅੱਛਾ, ਠੀਕ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਇਸ ਵੇਲੇ ਹੁਸ਼ਿਆਰਪੁਰ ਦੇ ਪਿੰਡ ਨੀਲਾ ਨਲੋਆ ਦੇ ਵਿੱਚ ਮੈਂ ਖੜਾ, ਤੁਹਾਡੀ ਮੁਲਾਕਾਤ ਇੱਕ ਨੌਜਵਾਨ ਦੇ ਨਾਲ ਕਰਵਾਉਂਦੇ ਆ। ਸਤਮਿੰਦਰ ਸਿੰਘ ਮੇਰੇ ਨਾਲ ਮੌਜੂਦ ਹੈਗੇ ਨੇ। ਵਿਦੇਸ਼ ਤੋਂ ਆ ਕੇ ਇਹਨਾਂ ਨੇ ਪਿੰਡ ਦੇ ਵਿੱਚ ਗੁੜ ਦਾ ਕੰਮ ਸ਼ੁਰੂ ਕੀਤਾ। ਇਸ ਵੇਲੇ ਆਰਗੈਨਿਕ ਖੇਤੀ ਵੀ ਕਰਦੇ ਨੇ ਔਰ ਪੂਰਾ ਕਾਰੋਬਾਰ ਜਿਹੜਾ ਇਹਨਾਂ ਨੇ ਆਪਣਾ ਖੇਤੀ ਦੇ ਉੱਪਰ ਆਧਾਰਿਤ ਕੀਤਾ ਹੋਇਆ। ਤਾਂ ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਭਾਜੀ, ਸਤਿ ਸ਼੍ਰੀ ਅਕਾਲ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਗੁੜ ਦਾ ਕੰਮ ਕਰਦੇ ਆ?
ਗੁੜ ਦਾ ਕੰਮ ਕਰਦਿਆਂ ਨੂੰ ਸਾਨੂੰ ਲਗਭਗ 15 ਸਾਲ ਤੋਂ ਉੱਪਰ ਹੀ ਸਮਾਂ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ
ਜਿਵੇਂ ਤੁਸੀਂ ਬਾਹਰ ਚਲੇ ਗਏ, ਪਹਿਲਾਂ ਤਾਂ ਉਹ ਕਹਾਣੀ ਦੱਸਿਓ ਕਿ ਕਿਹੜੀ ਤੁਹਾਡੀ ਸਟੱਡੀ ਹੈਗੀ ਹੈ, ਕਿੱਥੇ ਤੁਸੀਂ ਗਏ ਸੀਗੇ, ਕਿਵੇਂ ਤੁਹਾਡੀ ਵਾਪਸੀ ਹੋਈ?
ਹਾਂਜੀ ਹਾਂਜੀ। ਮੇਰੀ ਸਟੱਡੀ ਹੈਗੀ ਮਕੈਨੀਕਲ ਦੇ ਵਿੱਚ, ਮੈਂ ਬੀਟੈਕ ਕੀਤੀ ਆ।
ਠੀਕ ਹੈ।
2006 ਤੋਂ 2010 ਦਾ ਬੈਚ ਸੀ ਮੇਰਾ।
ਠੀਕ ਹੈ।
ਉਸ ਤੋਂ ਬਾਅਦ ਮੈਂ ਇੱਦਾਂ ਹੀ ਮਲੇਸ਼ੀਆ ਚਲਾ ਗਿਆ, ਉੱਥੇ ਕੰਮ ਧੰਦਾ ਕੀਤਾ ਜਿਹੜਾ ਵੀ ਮੇਰੇ ਰਿਲੇਟਡ ਸੀਗਾ ਸਟੱਡੀ ਦੇ ਨਾਲ।
ਠੀਕ ਹੈ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਫਿਰ 2-2.5 ਸਾਲ ਮੈਂ ਉੱਥੇ ਲਾਏ ਅਤੇ ਇਹਨਾਂ ਨਾਲ ਫੋਨ 'ਤੇ ਗੱਲ ਹੁੰਦੀ ਰਹਿੰਦੀ ਸੀਗੀ ਅਤੇ ਮਨ ਉਦਾਸ ਰਹਿੰਦਾ ਸੀ ਇਹਨਾਂ ਦਾ ਵੀ ਅਤੇ ਮੇਰਾ ਵੀ।
ਠੀਕ ਹੈ। ਅੱਛਾ। ਹਾਂ,
ਫਿਰ ਉਸ ਤੋਂ ਉਪਰੰਤ ਮੈਂ ਇੱਥੇ ਆ ਗਿਆ ਪੱਕੇ ਤੌਰ 'ਤੇ ਹੀ।
ਠੀਕ ਹੈ। ਉੱਥੇ ਫਿਰ ਤੁਸੀਂ ਇੰਜੀਨੀਅਰਿੰਗ ਲਾਈਨ 'ਚ ਹੀ ਗਏ ਸੀਗੇ ਜੀ?
ਨਹੀਂ, ਇੰਜੀਨੀਅਰਿੰਗ ਲਾਈਨ ਦੇ ਵਿੱਚ ਹੀ ਸੀਗਾ ਜਿੱਦਾਂ ਮੈਂ ਅਤੇ ਹਾਂਜੀ।
ਠੀਕ ਹੈ। ਠੀਕ ਹੈ। ਉੱਥੋਂ ਫਿਰ ਜਦੋਂ ਤੁਸੀਂ ਵਾਪਸੀ ਕਰਨੀ ਸੀਗੀ, ਤੁਸੀਂ ਕਿਹਾ ਕਿ ਮੈਨੂੰ ਬੁਲਾ ਲਓ ਕਿ ਜਾਂ ਇਹਨਾਂ ਨੇ ਕਿਹਾ ਕਿ ਨਹੀਂ ਭਾਈ ਇੱਥੇ ਆ ਜਾ ਹਨਾ?
ਨਹੀਂ, ਇਹਨਾਂ ਨੇ ਹੀ ਕਿਹਾ ਕਿ ਇੱਥੇ ਕੰਮ ਹੈਗਾ ਆ, ਜ਼ਿਆਦਾ ਆ ਅਤੇ ਦੇਖਣ ਵਾਲਾ ਹੈ ਨਹੀਂ ਕੋਈ।
ਹਾਂਜੀ। ਠੀਕ ਹੈ।
ਅਤੇ ਚਾਚਾ ਜੀ ਦਾ ਲੜਕਾ ਆ, ਉਹ ਵੀ NIT ਦੇ ਵਿੱਚ ਕਰਦਾ ਆ, ਉਹ ਕੰਪਿਊਟਰ ਸਾਇੰਸ ਹੀ ਕਰਦਾ ਆ, ਉਹ ਉੱਧਰ ਚਲਾ ਗਿਆ ਅਤੇ ਫਿਰ ਮੇਰਾ ਇੱਥੇ ਆਉਣਾ ਸੁਭਾਵਿਕ ਹੀ ਸੀ।
ਠੀਕ ਹੈ। ਅੱਛਾ। ਹਾਂਜੀ। ਠੀਕ ਹੈ। ਇੱਥੇ ਸਕੂਨ ਜ਼ਿਆਦਾ ਕਿ ਉੱਥੇ ਸਕੂਨ ਸੀਗਾ?
ਨਹੀਂ, ਇੱਥੇ ਭਾਅ ਜੀ ਸਕੂਨ ਬਹੁਤ ਵਧੀਆ ਆ।
ਹਾਂ, ਠੀਕ ਹੈ।
ਹਾਂਜੀ ਹਾਂਜੀ।
ਇੱਥੇ ਫਿਰ ਤੁਸੀਂ ਕੀ ਕੀ ਬਣਾਉਂਦੇ ਹੋ ਜੀ, ਕਿੰਨੀ ਤਰ੍ਹਾਂ ਦਾ ਗੁੜ ਤਿਆਰ ਕਰਦੇ ਹੋ?
ਇੱਥੇ ਭਾਅ ਜੀ ਗੁੜ ਦੀਆਂ ਜਿਹੜੀਆਂ ਵੈਰਾਈਟੀਆਂ ਉਹ ਤਾਂ ਅਨੰਤ ਆ।
ਠੀਕ ਹੈ।
ਤੁਸੀਂ ਗੁੜ ਨੂੰ ਜਿਹੜੇ ਮਰਜ਼ੀ ਸਾਂਚੇ 'ਚ ਢਾਲ ਸਕਦੇ ਆ, ਜਿੱਦਾਂ ਦਾ ਮਰਜ਼ੀ ਬਣਾ ਸਕਦੇ ਆ।
ਹਾਂ, ਰਾਈਟ।
ਮੁੱਖ ਤੌਰ 'ਤੇ ਅਸੀਂ ਬਣਾਈਦਾ ਆ ਮਸਾਲੇ ਵਾਲਾ ਗੁੜ, ਜਿਹਦੇ ਵਿੱਚ ਮਾਵੇ ਪਾਏ ਹੁੰਦੇ ਆ ਅਲੱਗ-ਅਲੱਗ ਕਿਸਮ ਦੇ।
ਅੱਛਾ, ਠੀਕ ਹੈ। ਇਹ ਡੱਬੇ ਰੱਖੇ ਹੋਏ ਨੇ, ਠੀਕ ਹੈ।
ਹਾਂਜੀ, ਇਹ ਡੱਬੇ ਵੀ ਰੱਖੇ ਹੋਏ ਨੇ।
ਠੀਕ ਹੈ।
ਜਿੱਦਾਂ ਹੁਣ ਆਹ ਵਾਲੇ ਆ, ਇਹਦੇ ਵਿੱਚ ਮੂੰਗਫਲੀ, ਤਿਲ, ਸੌਂਫ ਅਤੇ ਗਰੀ ਬਰੂਦਾ, ਦੇਸੀ ਘਿਓ ਵਗੈਰਾ ਸਾਰਾ।
ਅੱਛਾ ਅੱਛਾ, ਦੇਸੀ ਘਿਓ ਵਾਲਾ ਗੁੜ ਹੈ ਇਹ?
ਹਾਂਜੀ, ਦੇਸੀ ਘਿਓ ਵੀ ਇਹਦੇ ਵਿੱਚ ਪਾਇਆ ਹੋਇਆ ਜੀ।
ਠੀਕ ਹੈ।
ਤੁਹਾਨੂੰ ਸਵਾਦ ਆਊਗਾ ਜੇ ਤੁਸੀਂ ਇਹਨੂੰ ਖਾ ਕੇ ਦੇਖੋਗੇ ਤਾਂ।
ਠੀਕ ਹੈ।
ਅਤੇ ਬਾਕੀ ਆਪਾਂ ਮੋਰਿੰਗਾ ਪਾਊਡਰ ਪਾਈਦਾ ਆ ਗੁੜ ਦੇ ਵਿੱਚ।
ਠੀਕ ਹੈ।
ਮੋਰਿੰਗਾ ਦੇ ਆਪਣੇ ਫਾਇਦੇ ਆ।
ਠੀਕ ਹੈ।
ਇਹ 'ਚ ਕੈਲਸ਼ੀਅਮ ਬਹੁਤ ਵੱਧ ਮਾਤਰਾ 'ਚ ਹੁੰਦਾ, ਦੁੱਧ ਨਾਲੋਂ ਵੀ ਵੱਧ ਕੈਲਸ਼ੀਅਮ ਇਹਦੇ ਵਿੱਚ ਹੁੰਦਾ।
ਅੱਛਾ।
300 ਬਿਮਾਰੀਆਂ ਦਾ ਇਹ ਇਕੱਲਾ ਮੋਰਿੰਗਾ ਹੀ ਇਹਦਾ ਇਲਾਜ ਕਰ ਸਕਦਾ ਆ।
ਅੱਛਾ,
ਅਤੇ ਉਸ ਤੋਂ ਬਾਅਦ ਸੌਂਫ ਤੋਂ ਇਲਾਵਾ ਹਲਦੀ ਵਾਲੀ ਸ਼ੱਕਰ ਹੁੰਦੀ ਆ ਸਾਡੇ ਕੋਲ।
ਠੀਕ ਹੈ।
ਮੋਰਿੰਗਾ ਸੌਂਫ ਵਾਲੀ ਕੈਂਡੀ ਹੁੰਦੀ ਆ, ਮੋਰਿੰਗੇ ਵਾਲੀ ਹੁੰਦੀ ਆ, ਹਲਦੀ ਵਾਲੀ ਕੈਂਡੀ ਹੁੰਦੀ ਆ ਜੀ।
ਅੱਛਾ,
ਅਤੇ ਮਤਲਬ ਜਿੰਨਾ ਵੀ ਕੁਛ ਹੈਗਾ ਜੋ ਅਸੀਂ ਗੁੜ ਵਿੱਚ ਪਾ ਸਕਦੇ ਹਾਂ, ਉਹਨੂੰ ਆਪਾਂ ਗੁੜ ਨੂੰ ਕੈਂਡੀ ਦੇ ਰੂਪ 'ਚ ਬਣਾ ਦਿੰਦੇ ਹਾਂ।
ਹਾਂ, ਠੀਕ ਹੈ। ਠੀਕ ਹੈ। ਇਹ ਫਿਰ ਕੈਂਡੀਆਂ ਤੁਸੀਂ ਬਣਾ ਦਿੰਦੇ ਹੋ, ਇਹ ਬੱਚਿਆਂ ਲਈ ਕਿ ਜਾਂ ਵੈਸੇ?
ਹਾਂਜੀ ਹਾਂਜੀ, ਬੱਚੇ ਵੀ ਖਾਂਦੇ ਆ, ਵੱਡੇ ਵੀ ਖਾਂਦੇ ਆ।
ਹਾਂ,
ਜਿੱਦਾਂ ਹੁਣ ਸਾਡੇ ਬੱਚੇ ਆ, ਉਹ ਬਾਜ਼ਾਰੋਂ ਲੈ ਕੇ ਕੈਂਡੀਆਂ ਖਰੀਦ ਕੇ ਖਾਂਦੇ ਆ।
ਹਾਂਜੀ, ਹਾਂ
ਉਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਕਿੱਦਾਂ ਬਣਦੀਆਂ ਉਹ।
ਹਾਂ
ਅਤੇ ਬੱਚੇ ਨੂੰ ਕੈਂਡੀ ਕਹਿ ਕੇ ਦਊਂਗੇ ਤਾਂ ਉਹ ਕੈਂਡੀ ਸਮਝ ਕੇ ਖਾ ਲੂਗਾ, ਗੁੜ ਕੰਜ਼ਿਊਮ ਕਰ ਲੂਗਾ।
ਹਾਂ
ਜਿਹਨਾਂ ਗੁੜ ਦੇ ਫਾਇਦੇ ਵੀ ਉਹਦੇ ਸਰੀਰ ਦੇ ਵਿੱਚ ਹੋਣਗੇ।
ਹਾਂ, ਵਾਕਈ।
ਹਾਂਜੀ
ਇਹ ਫਿਰ ਤੁਸੀਂ ਆਪਣੇ ਤਰੀਕੇ ਨਾਲ ਤਾਂ ਤਿਆਰ ਕਰਦੇ ਜਿੰਨੇ ਕਰਦੇ, ਤੁਹਾਡੇ ਕੋਲ ਕੋਈ ਆ ਵੀ ਜਾਂਦਾ ਕਿ ਸਪੈਸ਼ਲ ਮੈਨੂੰ ਆਹ ਚੀਜ਼ਾਂ ਪਾ ਕੇ ਤਿਆਰ ਕਰਕੇ ਦਿਓ?
ਹਾਂਜੀ ਹਾਂਜੀ, ਸਾਡੇ ਕੋਲ ਆ ਵੀ ਜਾਂਦੇ ਆ ਅਤੇ ਆਪਣਾ ਸਮਾਨ ਲੈ ਕੇ ਆਉਂਦੇ ਆ।
ਅੱਛਾ,
ਜਿੱਦਾਂ ਇੱਥੇ ਆਹ ਦੇਖੋ ਪਿਆ ਹੀ ਆ ਸਮਾਨ, ਇਹ ਬੰਦਾ ਕੋਈ ਛੱਡ ਗਿਆ ਸਮਾਨ ਆਪਣਾ।
ਹਾਂਜੀ।
ਇਹ 5 ਕਿੱਲੋ ਸਮਾਨ ਆ, ਇਹ 15 ਕਿੱਲੋ ਗੁੜ 'ਚ ਪੈਣਾ ਆ।
ਅੱਛਾ, ਠੀਕ ਹੈ। ਅੱਛਾ, 5 ਕਿਲੋ ਸਮਾਨ 15 ਕਿਲੋ ਗੁੜ 'ਚ, ਠੀਕ ਹੈ।
ਹਾਂਜੀ, 15 ਕਿੱਲੋ ਗੁੜ 'ਚ ਪੈਣਾ ਹੈ। ਇਹ ਇੱਕ ਕਿਸਮ ਦੀ ਜੀ ਫਿਰ ਸੁੰਡ ਉਹ ਜਿਹੜੀ ਔਰਤਾਂ ਬਣਾ ਕੇ ਖਾਂਦੀਆਂ ਹੁੰਦੀਆਂ ਆ ਬੱਚੇ ਹੋਣ ਤੋਂ ਬਾਅਦ, ਉਹੀ ਚੀਜ਼ ਬਣ ਜਾਣੀ ਹੈ ਕਿਸਮ ਦੀ ਇਹ, ਫਿਰ ਇੰਨੀ ਗਰਮ ਚੀਜ਼ ਬਣ ਜਾਣੀ ਇਹ।
ਹਾਂ, ਹਾਂਜੀ, ਠੀਕ ਹੈ। ਹਾਂ, ਇਹ ਡਰਾਈ ਫਰੂਟ ਹੈ ਸਾਰਾ, ਹਨਾ?
ਔਰ ਹਾਂਜੀ, ਇਹ ਮੂੰਗਫਲੀ ਆ, ਤੇਲ ਆ, ਮਗਜ ਆ, ਸੌਂਫ, ਜਵੈਣ ਵਗੈਰਾ ਸਾਰਾ ਕੁਛ।
ਅੱਛਾ, ਠੀਕ ਹੈ, ਆਪਣੇ ਹਿਸਾਬ ਦੇ ਨਾਲ ਰੱਖ ਲੈਂਦੇ ਨੇ ਤਿਆਰ ਕਰਕੇ, ਠੀਕ ਹੈ।
ਹਾਂਜੀ, ਆਪਣੇ ਹਿਸਾਬ ਨਾਲ ਉਹਨਾਂ ਨੇ ਦੇ ਦਿੱਤਾ ਸਮਾਨ।
ਅੱਛਾ ਬਾਈ, ਜਿਵੇਂ ਉਹ ਬੜਾ ਵਧੀਆ ਲੱਗਣ ਦਿਆ ਵੈਸੇ ਵੇਖਣ ਨੂੰ ਹੀ ਗੁੜ ਉਹ, ਉਹਦੇ 'ਚ ਜਿੰਨਾ ਤੁਸੀਂ ਸਮਾਨ ਵੀ ਪਾਤਾ, ਫਿਰ ਇਹ ਕੀ ਰੇਟ ਕੀ ਰੱਖਦੇ ਹੋ ਇਹਦਾ?
ਹਾਂਜੀ ਹਾਂਜੀ, ਇਹ ਗੁੜ ਭਾਜੀ ਆਪਾਂ ਵੇਚਦੇ ਹਾਂ 300 ਰੁਪਏ ਦਾ 1 ਕਿੱਲੋ।
1 ਕਿਲੋ, ਠੀਕ ਹੈ।
ਹਾਂਜੀ
ਫਿਰ ਤਾਂ ਕੋਈ ਜ਼ਿਆਦਾ ਮਹਿੰਗਾ ਨਹੀਂ ਵੈਸੇ ਮੈਨੂੰ ਲੱਗਦਾ ਜਿੰਨਾ ਸਮਾਨ ਤੁਸੀਂ ਪਾਤਾ ਇਹਦੇ 'ਚ।
ਹਾਂਜੀ ਹਾਂਜੀ, ਇਹ ਜ਼ਿਆਦਾ ਮਹਿੰਗਾ ਨਹੀਂ।
ਠੀਕ ਹੈ।
ਇੱਕ ਮਹਿੰਗਾ ਹੋਣ ਦਾ ਕਾਰਨ ਇੱਕ ਇਹ ਵੀ ਆ ਕਿ ਇਹਦੇ ਉੱਤੇ ਲੇਬਰ ਜ਼ਿਆਦਾ ਲੱਗਦੀ ਆ, ਫਿਰ ਸੱਚੇ ਲਾਉਣੇ, ਸੱਚੇ ਖੋਲ੍ਹਣੇ, ਸੱਚਿਆਂ 'ਚ ਗੁੜ ਪਾਉਣਾ, ਉਹ ਟਾਈਮ ਟੂ ਟਾਈਮ ਹੁੰਦਾ ਸਾਰਾ ਕੁਛ।
ਹਾਂ ਹਾਂ, ਅੱਛਾ,
ਜੇ ਆਪਾਂ 10 ਜਾਂ 20 ਸਕਿੰਟ ਵੀ ਲੇਟ ਹੋਗੇ, ਗੁੜ ਜੰਮ ਜਾਣਾ।
ਠੀਕ ਹੈ। ਠੀਕ ਹੈ।
ਗੁੜ ਦੀ ਇਹ ਮਤਲਬ ਤਸੀਰ ਆ ਕਿ ਗੁੜ ਨੇ ਜੰਮਣਾ ਹੀ ਜੰਮਣਾ ਆ।
ਹਾਂ, ਜੰਮਣਾ ਜੰਮਣਾ ਵਾਕਈ।
ਅਤੇ ਉਹ ਜੰਮਣ ਤੋਂ ਪਹਿਲਾਂ ਹੀ ਸੱਚਿਆਂ 'ਚ ਪਾਉਣਾ ਉਹਨੂੰ, ਅਤੇ ਉਹ ਜੱਦੋ ਜਹਿਦ ਲੱਗੀ ਰਹਿੰਦੀ ਆ ਵੀ ਜੰਮਣ ਤੋਂ ਪਹਿਲਾਂ ਪਾ ਦਈਏ ਇਹਨੂੰ ਕਿਸੇ ਤਰੀਕੇ ਦੇ ਨਾਲ।
ਹਾਂ ਹਾਂ,
ਇਸ ਕਰਕੇ ਵੀ ਇਹਦਾ ਰੇਟ ਥੋੜ੍ਹਾ ਵੱਧ ਆ।
ਠੀਕ ਹੈ। ਫਿਰ ਪੂਰਾ ਦਿਨ ਭਾਜੀ ਇੱਥੇ ਹੀ ਰਹਿੰਦੇ ਹੋ ਤੁਸੀਂ?
ਹਾਂਜੀ, ਪੂਰਾ ਦਿਨ ਇੱਥੇ ਹੀ ਰਹੀਦਾ ਹੈ ਜੀ।
ਕਈ ਵਾਰੀ ਤੁਹਾਨੂੰ ਕਹਿ ਨਹੀਂ ਦਿੰਦੇ ਤੁਹਾਡੇ ਸਰਕਲ ਦੇ ਕਿ ਯਾਰ ਇੰਜੀਨੀਅਰਿੰਗ ਕਰਕੇ ਤੇ ਤੂੰ ਹੁਣ ਇੱਥੇ ਆਪਣਾ ਘਰੇ ਹੀ ਲੱਗਾ ਹੋਇਆ?
ਮੈਂ ਤੁਹਾਨੂੰ ਦੱਸਦਾ ਹਾਂ, ਮੇਰੇ ਨਾਲ ਦੇ ਇੰਜੀਨੀਅਰਿੰਗ ਕਰਕੇ ਕਈ ਅਮਰੀਕਾ ਬੈਠੇ ਹੋ, ਕੈਨੇਡਾ ਬੈਠੇ ਹੋ ਆ, ਆਸਟ੍ਰੇਲੀਆ ਬੈਠੇ ਹੋ ਆ।
ਹਾਂ ਹਾਂ, ਅੱਛਾ
ਉਹ ਜਦੋਂ ਵੀ ਇੰਡੀਆ ਆਉਂਦੇ ਮੈਨੂੰ ਮਿਲ ਕੇ ਜਾਂਦੇ ਆ, ਅਤੇ ਉਹ ਅਕਸਰ ਹੀ ਇਹ ਕਹਿੰਦੇ ਆ ਕਿ ਯਾਰ ਤੇਰਾ ਸੂਤ ਆ, ਹਾਂ ਤੇਰਾ ਕੰਮ ਵਧੀਆ ਆ।
ਅੱਛਾ ਅੱਛਾ,
ਤੇ ਘਰ ਦਾ ਘਰ ਦੇ ਵਿੱਚ, ਨਾਲੇ ਕੰਮ ਵੀ ਕਰੀ ਜਾਂਦਾ।
ਹਾਂ, ਵਾਕਈ ਮੈਨੂੰ ਲੱਗਦਾ ਕਿ ਜਦੋਂ ਬੰਦਾ ਕਰਦਾ, ਸ਼ਾਇਦ ਜਦੋਂ ਤੁਸੀਂ ਵੀ ਸਟੱਡੀ ਕਰਦੇ ਹੋਵੋਗੇ, ਉਦੋਂ ਇਹ ਧਾਰਨਾ ਵੀ ਹੁੰਦੀ ਸੀਗੀ ਕਿ ਖੇਤੀ ਦੇ ਵਿੱਚ ਇੰਨੀ ਬਚਤ ਹੈ ਨਹੀਂ, ਪਰ ਜਿਵੇਂ ਤੁਸੀਂ ਐਡਵਾਂਸ ਕਰਤੀ, ਪ੍ਰੋਸੈਸ ਕਰਕੇ ਵੇਚਣਾ ਸ਼ੁਰੂ ਕਰਤਾ, ਤਾਂ ਇਹੀ ਸਭ ਤੋਂ ਵਧੀਆ।
ਹਾਂਜੀ, ਇਹੀ ਗੱਲ ਆ ਨੀ। ਇਹ ਗੱਲ ਤੁਹਾਡੀ ਬਿਲਕੁਲ ਸਹੀ ਆ। ਕਿਸਾਨ ਸਾਰਾ ਕੁਝ ਹੀ ਕਰ ਲੈਂਦਾ ਆ। ਉਹ ਰਾਤ ਨੂੰ ਦੇਖੋ ਕੱਛੇ ਪਾ ਕੇ ਤੇ ਕਣਕਾਂ ਨੂੰ ਪਾਣੀ ਲਾ ਲੈਂਦਾ ਆ। ਕਿੰਨੀ ਠੰਡ ਹੁੰਦੀ ਆ। ਫਿਰ ਕਿੰਨੇ ਸੱਪ ਠੂਹਾਂ ਖੇਤਾਂ 'ਚ ਰਹਿੰਦੇ ਆ। ਉਹ ਕੰਮ ਕਰ ਲੈਂਦਾ ਜਿਹੜਾ ਔਖਾ ਹੁੰਦਾ। ਪਰ ਜਿਹੜਾ ਵੇਚਣ ਦੀ ਵਾਰੀ ਆਉਂਦੀ ਆ ਜਦੋਂ, ਉਹ ਕੰਮ ਉਹਨੂੰ ਔਖਾ ਲੱਗਦਾ ਆ। ਹਨਾ, ਉਹ ਗੱਲ ਕਰਨ ਦਾ ਤਰੀਕਾ ਜਾਂ ਆਪਣੀ ਚੀਜ਼ ਵੇਚਣੀ, ਆਪਣੀ ਚੀਜ਼ ਦੇ ਫਾਇਦੇ ਕਿਸੇ ਨੂੰ ਦੱਸਣੇ, ਕਿੱਦਾਂ ਦੱਸਣੇ, ਕਿੱਦਾਂ ਫਾਇਦੇ ਗਿਣਾਉਣੇ, ਉਹ ਕਿਸਾਨ ਲਈ ਥੋੜ੍ਹਾ ਮੁਸ਼ਕਲ ਕੰਮ ਆ।
ਯਾਨੀ ਕਿ ਸਭ ਤੋਂ ਵੱਧ ਜ਼ੋਰ ਲਾਉਣ ਦੀ ਲੋੜ ਹੈ ਵੇਚਣ ਤੇ ਆ ਸਗੋਂ।
ਜੇ ਕਿਸਾਨ ਮਾਰਕੀਟਿੰਗ ਤੇ ਕੰਮ ਕਰੇ ਤਾਂ ਕਿਸਾਨ ਨੂੰ ਫਾਇਦਾ ਹੋ ਸਕਦਾ ਆ।
ਠੀਕ ਹੈ।
ਜੇ ਸਿੱਧੇ ਦਾਣੇ ਵੇਚਣ ਦੀ ਬਜਾਏ ਅਸੀਂ ਆਟਾ ਬਣਾ ਕੇ ਵੇਚੀਏ ਤਾਂ ਉਹਦਾ ਫਾਇਦਾ ਆ। ਹਨਾ ਜੀ? ਜੇ ਸਿੱਧਾ ਗੰਨਾ ਵੇਚਣ ਦੀ ਬਜਾਏ ਉਹਦਾ ਗੁੜ ਬਣਾ ਕੇ ਵੇਚੀਏ ਤਾਂ ਉਹਦਾ ਫਾਇਦਾ ਆ।
ਠੀਕ ਹੈ, ਹਾਂ। ਜਿਵੇਂ ਤੁਸੀਂ ਇਹਦਾ ਆਹ ਕਰਦੇ ਹੋ, ਗੁੜ ਬਣਾਉਂਦੇ ਹੋ, ਕਮਾਦ ਤੁਹਾਡਾ ਆਪਣਾ ਹੀ ਹੁੰਦਾ ਜੀ ਸਾਰਾ?
ਕਮਾਦ ਸਾਡਾ ਆਪਣਾ ਹੀ ਹੁੰਦਾ ਸਾਰਾ।
ਅੱਛਾ, ਇਹ ਤੁਸੀਂ ਕਦੇ ਮਿੱਲ 'ਚ ਵੀ ਨਹੀਂ ਲੈ ਕੇ ਗਏ ਹੋਣੇ?
ਕਿੱਦਾਂ ਜੀ ਮਤਲਬ?
ਕਮਾਦ ਕਦੇ ਮੈਨੂੰ ਲੱਗਦਾ ਗੰਨਾ
ਮਿੱਲ 'ਚ ਨਹੀਂ ਲੈ ਕੇ ਗਏ। ਅੱਛਾ। ਮਿੱਲ 'ਚ ਆਪਾਂ ਸਿੱਟੀ ਦਾ ਹੀ ਨਹੀਂ ਕਮਾਦ। ਅੱਛਾ। ਤੇ ਇੱਥੇ ਆਪਣੇ ਹੀ ਪੀੜੀ ਦਾ ਆ। ਠੀਕ ਹੈ। ਸੱਤ-ਅੱਠ ਖੇਤ ਸੀਗੇ ਸਾਡੇ ਕੋਲ ਇਸ ਵਾਰ ਗੰਨੇ ਦੇ।
ਠੀਕ ਹੈ।
ਤੇ ਹੁਣ ਤਕਰੀਬਨ 1.5 ਕੁ ਕਿੱਲਾ ਬਚਿਆ ਸਾਰਾ ਹੀ।
ਠੀਕ ਹੈ।
ਤੇ ਬਾਕੀ ਅਸੀਂ ਸਾਰਾ ਗੰਨਾ ਪੀੜ ਗੁੜ ਬਣਾ ਤਾ ਆ।
ਸਾਰਾ ਪੀੜਤਾ। ਠੀਕ ਹੈ। ਇਹ ਸੇਲ ਕਿੱਥੇ ਕਿੱਥੇ ਕਰਦੇ ਹੋ ਜੀ ਤੁਸੀਂ ਫਿਰ?
ਇਹ ਸੇਲ ਅਸੀਂ ਕਰਦੇ ਹਾਂ, ਇੱਕ ਤਾਂ ਪਹਿਲਾਂ ਤਾਂ ਇੱਥੇ ਹੀ ਹੋ ਜਾਂਦੀ ਆ ਸੇਲ।
ਹਾਂਜੀ।
ਇੱਥੋਂ ਆ ਕੇ ਲੋਕ ਲੈ ਜਾਂਦੇ ਆ।
ਠੀਕ ਹੈ।
ਫਿਰ ਮੰਡੀ ਲੱਗਦੀ ਆ, ਸੇਫ ਫੂਡ ਮੰਡੀ ਲੱਗਦੀ ਆ, ਰੋਸ਼ਨ ਗਰਾਊਂਡ ਹੁਸ਼ਿਆਰਪੁਰ।
ਠੀਕ ਹੈ।
ਉੱਥੇ ਵੀ ਆਪਾਂ ਸੇਲ ਕਰਦੇ ਹਾਂ। ਜਿਹਦੇ ਆਪਣੇ IFA ਸੰਸਥਾ ਬਣੀ ਹੋਈ, ਇਨੋਵੇਟਿਵ ਫਾਰਮਰ ਐਸੋਸੀਏਸ਼ਨ।
ਠੀਕ ਹੈ।
ਜਿਹਦੇ ਸਰਪ੍ਰਸਤ ਹੈਗੇ ਆ ਅਸ਼ੋਕ ਜੀ।
ਅੱਛਾ।
ਤੇ ਉਹਨਾਂ ਦੀ ਬਦੌਲਤ ਸਾਨੂੰ ਇੱਕ ਹੱਟ ਵੀ ਮਿਲੀ ਹੋਈ ਆ।
ਅੱਛਾ।
ਹੁਸ਼ਿਆਰਪੁਰ ਖੇਤੀ ਭਵਨ ਦੇ ਸਾਹਮਣੇ।
ਅੱਛਾ।
ਅੰਦਰਲੇ ਪਾਸੇ ਹੱਟ।
ਠੀਕ ਹੈ।
ਕਿਸਾਨ ਹੱਟ ਬਣੀ ਹੋਈ ਆ।
ਠੀਕ ਹੈ।
ਉੱਥੇ ਅਸੀਂ ਆਪਣੇ ਪ੍ਰੋਡਕਟ ਲਿਜਾ ਕੇ ਰੱਖ ਸਕਦੇ ਹਾਂ।
ਤੁਸੀਂ ਕਿਵੇਂ ਬਣਾਉਂਦੇ ਹੋ ਜੀ, ਗੁੜ ਤਿਆਰ ਕਰਦੇ ਹੋ?
ਹਾਂਜੀ, ਗੁੜ ਅਸੀਂ ਤਿਆਰ ਕਰਦੇ ਹਾਂ ਜਿੱਦਾਂ ਸਾਡੇ ਬਜ਼ੁਰਗ ਤਿਆਰ ਕਰਦੇ ਸੀ ਪਹਿਲਾਂ ਟ੍ਰੈਡੀਸ਼ਨਲੀ, ਅਸੀਂ ਉਸੇ ਤਰੀਕੇ ਨਾਲ ਤਿਆਰ ਕਰਦੇ ਹਾਂ।
ਜੀ।
ਅਸੀਂ ਇਹਦੇ ਵਿੱਚ ਕੋਈ ਵੀ ਕੈਮੀਕਲ ਯੂਜ਼ ਨਹੀਂ ਕਰਦੇ।
ਅੱਛਾ।
ਅਸੀਂ ਸਕਲਾਈ ਹੁੰਦੀ ਆ, ਸਕਲਾਈ ਨੂੰ ਮਸਲ ਕੇ ਉਹਦੇ ਵਿੱਚੋਂ ਜਿਹੜੀ ਚੀਪ ਜਿਹੀ ਨਿਕਲਦੀ ਆ, ਚਿਪਚਿਪਾ ਲੇਸ ਨੁਮਾ ਪਦਾਰਥ ਨਿਕਲਦਾ ਆ, ਉਹਦੇ ਨਾਲ ਅਸੀਂ ਇਹਦੀ ਸਫਾਈ ਕਰਦੇ ਹਾਂ।
ਠੀਕ ਹੈ।
ਹਾਂਜੀ, ਅਸੀਂ ਇਹਦੇ ਵਿੱਚ ਨਾ ਖੰਡ ਪਾਈ ਦੀ ਆ, ਨਾ ਕੋਈ ਕੈਮੀਕਲ ਪਾਈ ਦੇ ਆ, ਨਾ ਕੋਈ ਅਲੱਗਾ ਰੰਗ ਪਾਈ ਦਾ ਆ। ਗੁੜ ਦਾ ਨੈਚੁਰਲ ਕਲਰ ਆ, ਤੁਹਾਡੇ ਸਾਹਮਣੇ ਹੀ ਬਣਿਆ। ਆਹ ਦੋ ਪੱਤਾਂ ਤੁਹਾਡੇ ਸਾਹਮਣੇ ਨਿਕਲੀਆਂ, ਤੁਸੀਂ ਦੇਖਿਆ ਵੀ ਆ।
ਵਾਕਈ। ਇਹ ਫਿਰ ਤੁਸੀਂ ਪਰਿਵਾਰ ਦੇ ਵਿੱਚ ਕੌਣ-ਕੌਣ ਜੀ ਕਰਦੇ ਹੋ ਸਾਰੇ ਜਾਣੇ ਮਿਲ ਕੇ?
ਹਾਂਜੀ, ਪਰਿਵਾਰ ਦੇ ਵਿੱਚ ਸਾਡੀ ਜੁਆਇੰਟ ਫੈਮਿਲੀ ਆ ਜੀ।
ਹਾਂ।
ਮੈਂ, ਮੇਰੇ ਪਿਤਾ ਜੀ, ਚਾਚਾ ਜੀ ਆ, ਚਾਚੀ ਜੀ ਆ।
ਅੱਛਾ।
ਹਾਂਜੀ।
ਠੀਕ ਹੈ।
ਮੇਰੇ ਵਾਈਫ ਆ।
ਅੱਛਾ।
ਹਾਂਜੀ, ਅਸੀਂ ਸਾਰੇ ਇਕੱਠੇ ਰਹਿੰਦੇ ਹਾਂ।
ਅੱਛਾ।
ਦੋ ਪਰਿਵਾਰ ਸਾਡੇ।
ਤੇ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ।
ਬੜੀ ਵਧੀਆ ਤੁਸੀਂ ਗੱਲ ਕੀਤੀ। ਮੈਨੂੰ ਲੱਗਦਾ ਕਿ ਜਦੋਂ ਤੁਹਾਡੇ ਦੋਸਤ ਆਉਂਦੇ ਹੋਣਗੇ, ਸਾਰਾ ਇਹ ਵੀ ਚੀਜ਼ਾਂ ਦੇਖਦੇ ਨੇ ਕਿ ਇੱਕ ਤਾਂ ਸਾਰਾ ਪਰਿਵਾਰ ਇਕੱਠਾ, ਦੂਜਾ ਘਰ ਦੇ ਵਿੱਚ ਹੀ ਸਾਰਾ ਕੰਮ ਵਧੀਆ ਤਰੀਕੇ ਦੇ ਨਾਲ ਸਕੂਨ ਨਾਲ ਕਰ ਰਿਹਾ। ਇਹੋ ਜਿਹੀ ਜ਼ਿੰਦਗੀ ਮੈਨੂੰ ਲੱਗਦਾ ਲੱਭਦੀ ਵੀ ਨਹੀਂ।
ਨਹੀਂ ਲੱਭਦੀ ਭਾਜੀ। ਮੇਰੇ ਦੋਸਤ ਆਉਂਦੇ ਆ ਕਈ, ਉਹ ਆਪਣੇ ਪੇਰੈਂਟਸ ਨੂੰ ਬਾਹਰ ਲੈ ਜਾਣਾ ਚਾਹੁੰਦੇ ਆ ਕਿ ਸਾਡੇ ਕੋਲ ਆ ਕੇ ਰਹੋ, ਪਰ ਉਹਨਾਂ ਦੇ ਜਿਹੜੇ ਬਜ਼ੁਰਗ ਆ, ਉਹਨਾਂ ਦਾ ਉੱਥੇ ਦਿਲ ਹੀ ਨਹੀਂ ਲੱਗਦਾ ਜਾ ਕੇ। ਹਾਂਜੀ।
ਵਾਕਈ ਨਹੀਂ ਲੱਗਦਾ ਉਹਨਾਂ ਦਾ ਦਿਲ।
ਕਾਫੀ ਮੇਰੇ ਦੋਸਤ ਆ ਜਿਨ੍ਹਾਂ ਦੀ ਇਹ ਸ਼ਿਕਾਇਤ ਆ ਕਿ ਅਸੀਂ ਆਪਣੇ ਮਾਪਿਆਂ ਨੂੰ ਆਪਣੇ ਕੋਲ ਰੱਖਣਾ ਚਾਹੁੰਦੇ ਆ, ਪਰ ਉਹ ਸਾਡੇ ਕੋਲ ਟਿਕਦੇ ਨਹੀਂ।
ਇੱਕ ਤੁਸੀਂ ਇੱਥੇ ਗੁੜ ਦਿਖਾਉਂਦੇ ਸੀਗੇ, ਗਾਜਰਾਂ ਵਾਲਾ ਗੁੜ ਬਣਾਉਂਦੇ ਹੋ।
ਹਾਂਜੀ।
ਮੈਂ ਬੜਾ ਘੱਟ ਸੁਣਿਆ ਜੀ ਉਹ। ਇਹ ਕਿਵੇਂ ਤਿਆਰ ਕਰਦੇ ਹੋ ਤੁਸੀਂ ਗਾਜਰਾਂ ਵਾਲਾ ਗੁੜ?
ਇਹ ਗਾਜਰ ਵਾਲਾ ਗੁੜ ਇਦਾਂ ਤਿਆਰ ਕਰੀਦਾ ਆ ਅਸੀਂ, ਜਿੱਦਾਂ ਹੁਣ ਮੈਲ ਚੱਕ ਹੋ ਗਈ, ਰਸ ਤੋਂ ਮੈਲ ਚੱਕ ਹੋ ਗਈ, ਉਸ ਤੋਂ ਬਾਅਦ ਗਾਜਰਾਂ ਪਚੜ ਕੇ ਆਪਾਂ ਰੱਖੀਆਂ ਹੁੰਦੀਆਂ ਪਹਿਲਾਂ ਹੀ, ਤੇ ਗਾਜਰਾਂ ਨੂੰ ਅਸੀਂ ਉਹਦੇ ਵਿੱਚ ਪਾ ਦੇਣਾ ਮੈਲ ਦੇ ਵਿੱਚ।
ਠੀਕ ਹੈ।
ਮੈਂ ਸੌਰੀ, ਮੈਲ ਨਹੀਂ, ਰਸ ਦੇ ਵਿੱਚ, ਜਿਹ 'ਚੋਂ ਮੈਲ ਚੱਕ ਲਈ ਹੁੰਦੀ ਆ।
ਠੀਕ ਹੈ।
ਤੇ ਉਹ ਫਿਰ ਰਸ ਦੇ ਨਾਲ ਹੀ ਰਿੱਝਦਾ ਰਹਿੰਦਾ ਆ। ਔਰ ਜਿੱਦਾਂ ਰਸ ਦੇ ਵਿੱਚੋਂ ਪਾਣੀ ਉੱਡ ਜਾਂਦਾ ਸਾਰਾ, ਗਾਜਰਾਂ ਚੋਂ ਵੀ ਸਾਰਾ ਪਾਣੀ ਉੱਡ ਜਾਂਦਾ ਆ।
ਠੀਕ ਹੈ।
ਉਹ ਚ ਰਸ ਰਚ ਜਾਂਦੀ ਆ, ਗੁੜ ਰਚ ਜਾਂਦਾ।
ਠੀਕ ਹੈ।
ਉਹ ਫਿਰ ਗਾਜਰ ਵਾਲਾ ਗੁੜ ਬਣ ਜਾਂਦਾ।
ਠੀਕ ਹੈ।
ਖਾਣ ਨੂੰ ਬਹੁਤ ਸਵਾਦ ਹੁੰਦਾ।
ਡਿਮਾਂਡ ਕਿਹੜੇ ਗੁੜ ਦੀ ਰਹਿੰਦੀ ਹੈ ਜੀ ਤੁਹਾਡੇ ਜ਼ਿਆਦਾ?
ਡਿਮਾਂਡ ਜ਼ਿਆਦਾਤਰ ਲੋਕ ਚਾਹ ਬਣਾਉਣ ਵਾਸਤੇ ਲੈਂਦੇ ਆ ਗੁੜ, ਲੰਬਾ ਸਮਾਂ ਤੱਕ ਟਿਕ ਜਾਵੇ, ਉਹਨਾਂ ਦਾ ਇਹੀ ਹੁੰਦਾ ਭਈ ਅਸੀਂ ਪੂਰਾ ਸਾਲ ਖਾਣਾ ਆ ਤੇ ਸਾਨੂੰ ਵਧੀਆ ਗੁੜ ਦੇਵੋ। ਬਾਕੀ ਖਾਣ ਵਾਸਤੇ ਜਿਹੜਾ ਮਾਵੇ ਵਾਲਾ ਗੁੜ ਆ ਜਾਂ ਗਾਜਰ ਵਾਲਾ ਗੁੜ ਆ, ਤੇ ਰੋਟੀ ਤੋਂ ਬਾਅਦ ਇੱਕ ਅੱਧੀ ਟੁਕੜੀ ਬੰਦਾ ਖਾ ਲੈਂਦਾ ਆ। ਜਿੱਦਾਂ ਜਿਹੜੇ ਥੋੜਾ ਖਾਣਾ ਪਸੰਦ ਕਰਦੇ ਆ, ਉਹ ਕੈਂਡੀ ਲੈ ਜਾਂਦੇ ਆ।
ਅੱਛਾ, ਠੀਕ ਹੈ। ਇਹ ਕੈਂਡੀਆਂ ਜ਼ਿਆਦਾ ਚੱਲਦੀਆਂ ਨੇ?
ਹਾਂਜੀ,
ਠੀਕ ਹੈ। ਇਹ ਜਿਵੇਂ ਫਿਰ ਲੇਬਰ ਵੀ ਰੱਖੀ ਹੈ ਜੀ ਤੁਸੀਂ, ਇਹ ਫਿਰ ਪਿੰਡੋਂ ਹੀ ਕਿ ਜਾਂ ਫਿਰ ਬਾਹਰੋਂ ਹਾਇਰ ਕਰਦੇ ਹੋ ਤੁਸੀਂ?
ਹਾਂਜੀ, ਇਹ ਪਿੰਡ ਦੇ ਹੀ ਆ, ਇਹ ਆਪਣੇ ਆ ਚਾਚਾ ਜੀ ਆ, ਪਿੰਡ ਦੇ ਹੀ ਆ ਇਹ ਤਾਂ। ਤੇ ਆ ਪ੍ਰਵਾਸੀ ਮਜ਼ਦੂਰ ਆ। ਪਰ ਪ੍ਰਵਾਸੀ ਵੀ ਕਾਹਦੇ, ਇਹਨਾਂ ਨੂੰ 15-20 ਸਾਲ ਇੱਥੇ ਹੀ ਹੋ ਗਏ ਰਹਿੰਦਿਆਂ ਨੂੰ। ਇਹ ਮੁੰਡੇ ਨੇ 10 ਕੀਤੀਆਂ ਆ। ਇਹਦੇ ਭਰਾ ਨੇ 10 ਕੀਤੀਆਂ ਆ। ਕਿਹਾ ਸੀ ਹੋਰ ਪੜ੍ਹ ਲਓ, ਨਹੀਂ ਮੰਨਦੇ ਕਹਿਣਾ ਇਹ।
ਅੱਛਾ, ਇਹ ਪਰਿਵਾਰ ਤੁਹਾਡੇ ਨਾਲ ਜੁੜੇ ਹੋਏ ਨੇ ਫਿਰ?
ਪਰਿਵਾਰ ਜੁੜੇ ਹੋਏ ਆ। ਇਹ ਪੂਰੀ ਫੈਮਿਲੀ ਇੱਥੇ ਰਹਿੰਦੀ ਸੀ, ਇਹ ਇਹਦਾ ਚਾਚਾ ਤੇ ਇਹਦਾ ਭਰਾ।
ਠੀਕ ਹੈ। ਠੀਕ ਹੈ।
ਇੱਥੇ ਰਹਿੰਦੇ ਰਹੇ।